ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਛੇ ਵਹਿੜਾਂ ਵਿਖਾਉਣੀਆਂ ਬਾਈ ਜੀ ਉਹਨਾਂ ਦੀਆਂ, ਸੇਲ ਆ, ਵਿਕਾਊ ਆ, ਸੋਹਣੀਆਂ ਵਹਿੜਾਂ ਵੱਡੇ ਕੱਦ ਕਾਠ ਵਾਲੀਆਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਜੀ।
ਅਜਮੇਰ ਸਿੰਘ ਜੀ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ। ਫੋਨ ਨੰਬਰ ਬਾਈ ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਤਰੇਹਠ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਤਰੇਹਠ।
ਹਾਂਜੀ।
ਠੀਕ ਹੈ ਜੀ। ਇਹ ਸਾਰਾ ਮਾਲ ਹੀ ਵਿਕਾਊ ਹੈ ਜੀ?
ਹਾਂ ਜੀ, ਵਿਕਾਊ ਹੈ।
ਕਿਹੜੇ ਪਾਸੋਂ ਲੱਗੀ ਏ?
ਕਿਸੇ ਪਾਸੇ ਲੱਗ ਜਾ, ਕਾਹ ਖੜੀ ਆ, ਤਿੰਨ ਆ, ਇੱਕ ਉਧਰ ਖੜੀ ਆ, ਪੰਜ ਵੜਾ।
ਪੰਜ ਵਹਿੜਾਂ ਇਹ ਤੋਂ ਹੀ ਲੱਗ ਪਊ।
ਹਾਂਜੀ, ਦੂਜਾ ਸੂਆ ਜੀ।
ਕਿੰਨਵਾਂ ਸੂਆ? ਕਿੰਨੇ ਕੁ ਦਿਨ ਲੈ ਜੂ?
ਬਸ ਤਿਆਰ ਹੀ ਹੈ, ਪੰਜ ਚਾਰ ਦਿਨ ਲੈ ਜੂਗੀ।
ਠੀਕ ਹੈ ਜੀ।
ਹਾਂਜੀ।
ਦੁੱਧ ਕਿੰਨਾ ਕੁ ਪੈ ਜੂ?
ਦੁੱਧ ਪਿਆ ਜੀ ਸੋਲਾਂ ਤੋਂ ਲਾ ਕੇ ਵੀਹ ਕਿਲੋ ਤਾਈਂ ਦੱਸਦੇ ਸਾਨੂੰ ਵੀਹ ਹੈ, ਪਰ ਗਰਮੀ 'ਚ ਪੰਦਰਾਂ ਸੋਲਾਂ ਦਿੰਦੀਆਂ ਵੀਹ ਵਾਲੀਆਂ ਵੀ।
ਹੂੰ ਹੂੰ ਜਾਇਜ਼ ਜਿਹਾ ਮੁੱਲ ਦੱਸ ਦਈਏ ਬਾਈ।
ਹਾਂ, ਚੰਗਾ ਥਣ ਲੇਵਾ, ਸੋਹਣਾ ਸਾਫ ਸੁਥਰੀ ਹੈ।
ਹੂੰ
ਬਿਆਲੀ ਹਜ਼ਾਰ ਦੇ ਦਿਆਂਗੇ।
ਬਿਆਲੀ ਦੀ ਕੱਢੀਏ ਬਾਹਰ ਨੂੰ।
ਹਾਂਜੀ।
ਦੋਸਤੋ, ਪੂਰੀ ਵੱਡੀ ਵਹਿੜ ਹੈ। ਬਾਈ ਅਜਮੇਰ ਕਹਿੰਦਾ ਸਾਨੂੰ ਅਗਲਿਆਂ ਨੇ ਵੀਹ ਕਿਲੋ ਕਿਹਾ, ਗਰਮੀ ਜ਼ਿਆਦੇ ਹੈ, ਸੋਲਾਂ ਕਿਲੋ ਤੋਂ ਲੈ ਕੇ ਵੀਹ ਕਿਲੋ ਦੇ ਵਿੱਚ ਵਿੱਚ ਦੁੱਧ ਪਿਆ ਜੂ। ਵਹਿੜ ਵੱਡੀ ਹੈ, ਪੰਜ ਚਾਰ ਦਿਨ ਮਸਾਂ ਹੀ ਲਊ। ਮੁੱਲ ਜਮਾਂ ਹੀ ਜਾਇਜ਼, ਚਾਲੀ ਤੇ ਦੋ ਬਿਆਲੀ ਹਜ਼ਾਰ। ਬਾਕੀ ਤੁਸੀਂ ਵੀ ਜਦੋਂ ਬਾਈ ਅਜਮੇਰ ਦੇ ਘਰੇ ਆਓਗੇ, ਆ ਕੇ ਵਹਿੜ ਵੇਖੋਗੇ, ਵਹਿੜ ਫੁੱਲ ਵੱਡੀ ਹੈ, ਮੁੱਲ ਜਮਾਂ ਜਾਇਜ਼ ਬਿਆਲੀ ਹਜ਼ਾਰ। ਬਾਈ ਅਜਮੇਰ ਦਾ ਚਾਦਰਾ ਲਾਇਆ, ਪੁਰਾਣੇ ਬਜ਼ੁਰਗ ਲਾਉਂਦੇ ਹੁੰਦੇ ਸੀ, ਪਰ ਹੁਣ ਤਾਂ ਕਿਸੇ ਟਾਵੇਂ ਬੰਦੇ ਦੇ ਵੇਖਣ ਨੂੰ ਮਿਲਦਾ।
ਸੀਲ ਸਾਫ ਸੁਥਰੀ ਆ ਪੂਰੀ, ਸੀਲ ਸਾਫ ਵਾਧੂ ਹੈ।
ਸੀਲ ਸਾਊ ਪੂਰੀ ਹੈ, ਥਣ ਪੂਰਾ ਚੰਗਾ, ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ, ਫੁੱਲ ਸੀਲ ਸਾਊ।
ਹੂੰ
ਵਲ ਢਿੱਲਾਂ ਬਹੁਤ ਪਈਆਂ, ਮੱਛੀ ਲੇਵਾ ਲਾਊ ਬਹੁਤ, ਕੱਲੀ ਕੱਚੀ ਕੱਚੀ ਆ, ਚਾਰ ਪੰਜ ਦਿਨ ਜਿੱਦਣ ਤਿਆਰ ਹੋ ਜਾਂਦੀ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। ਬਾਈ ਅਜਮੇਰ ਦਾ ਵੀ ਕੱਦ ਲਗਭਗ ਛੇ ਫੁੱਟ ਦੇ ਕਰੀਬ ਹੈ ਤੇ ਮੋਢੇ ਦੇ ਬਰਾਬਰ ਆਉਂਦੀ ਹੈ, ਫੁੱਲ ਵੱਡੀ ਵਹਿੜ, ਮੁੱਲ ਜਮਾਂ ਜਾਇਜ਼ ਬਿਆਲੀ ਹਜ਼ਾਰ। ਜਿਹੜਾ ਭੈਣ ਭਰਾ ਲੈ ਗਿਆ ਚੇਤੇ ਹੀ ਰੱਖੂ, ਬਿਲਕੁਲ ਸਸਤੇ ਮੁੱਲ ਦੀ ਵੱਛੀ। ਦੋ ਨੰਬਰ ਤੇ ਆ ਜਾਈਏ ਬਾਈ ਅਜਮੇਰ, ਕਿੰਨਵਾਂ ਸੂਆ ਜੀ?
ਇਹ ਜੀ ਕਾਲੀ ਜਰਸੀ ਹੈ ਵੱਡੀ, ਪੰਜਾਬ ਵਾਲੀ, ਇਹ ਤਾਂ ਗੁਆਂਢ ਪਿੰਡ ਤੋਂ ਲਈ ਹੈ ਤੇ ਬਹੁਤ ਸਲੋ ਦਾ ਦੁੱਧ ਵੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਕੁ ਦੱਸਦੇ ਆ?
ਦੁੱਧ ਉਹਦਾ ਚੌਵੀ ਪੱਚੀ ਕਿਲੋ ਕਹਿੰਦੇ ਆ।
ਠੀਕ ਹੈ ਜੀ।
ਚਲੋ ਉਹਦਾ ਸੇਵਾ ਦੀ ਗੱਲ ਆ, ਕਿੰਨਾ ਦੇਊ ਆਪਾਂ ਕਹਿ ਨਹੀਂ ਸਕਦੇ ਇੰਨਾ।
ਹਾਂ, ਇਹ ਵੀ ਗੱਲ ਲੱਖ ਰੁਪਏ ਦੀ ਆ।
ਹਾਂ, ਪਰ ਕਾਲੀ ਜਰਸੀ ਪਿਓਰ।
ਕਿੰਨੇ ਦਿਨ ਲੈ ਜੂ?
ਹਫਤਾ।
ਜਾਇਜ਼ ਜਿਹਾ ਮੁੱਲ ਦੱਸ ਦਈਏ ਬਾਈ ਇਹਦਾ ਵੀ।
ਪਚਵੰਜਾ ਹੀ ਦੇ ਦਿਆਂਗੇ।
ਪਚਵੰਜਾ ਦੀ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਬਾਈ ਅਜਮੇਰ ਕਹਿੰਦਾ ਗਵਾਂਢ ਪਿੰਡ ਚੋਂ ਲਈ ਹੈ, ਜਿਨ੍ਹਾਂ ਤੋਂ ਲਈ ਹੈ ਉਹ ਤਾਂ ਦੁੱਧ ਦੀ ਫੁੱਲ ਹੀ ਸਲਾਹ ਦਾ ਦੱਸਦੇ ਆ, ਤੇਈ ਚੌਵੀ ਕਿਲੋ ਦੁੱਧ ਦੱਸਦੇ ਆ, ਪਰ ਬਾਈ ਅਜਮੇਰ ਕਹਿੰਦਾ ਆਪਾਂ ਦੁੱਧ ਦਾ ਬਾਹਲਾ ਨਹੀਂ ਕਹਿੰਦੇ, ਉਹ ਜੇਬ ਜਿਹਾ ਅਗਲਾ ਸੇਵਾ ਕਰੂ ਉਹ ਜਿਹਾ ਦੁੱਧ ਲੈ ਲੂ। ਪਰ ਜਰਸੀ ਵੱਡੀ ਹੈ, ਕਾਲੇ ਰੰਗ ਦੀ ਹੈ, ਹਵਾਨਾ ਅਮਰੀਕਨ ਵਹਿੜਾਂ ਜਿੱਡਾ, ਪੱਟਾਂ 'ਚ ਫਸਿਆ ਪਿਆ।
ਦੋ ਸੂਏ ਨੇ ਘਰੇ ਚੋਈ ਆ, ਤੀਜੇ ਸੂਣੀ ਹੁਣ।
ਠੀਕ ਹੈ ਜੀ, ਹੁਣ ਤੀਜੇ ਸੂੰਦੀ ਹੈ।
ਹਾਂ, ਇਹ ਤੀਜੇ ਸੂਣੀ।
ਠੀਕ ਹੈ ਦੋਸਤੋ, ਬਾਈ ਜਮੇਰ ਕਹਿੰਦਾ ਦੋ ਸੂਏ ਉਹ ਕਹਿੰਦੇ ਅਸੀਂ ਘਰੇ ਚੋਈ ਹੈ, ਤੀਜੇ ਸੂਏ ਹੁਣ ਸੂਣਾ।
ਹਾਂ, ਬਹੁਤ ਸੀਲ ਸਭ ਬਣੂ ਬਹੁਤ।
ਹੂੰ ਲੇਵਾ ਲਾਊ ਬਹੁਤ ਬੱਚੀ, ਲੈਟ ਕੇ ਸੂ ਜਿੱਦਣ ਤਿਆਰ ਹੋ ਗਈ, ਹਫਤੇ ਦੇ ਅੰਦਰ ਅੰਦਰ ਸੂ ਪੂਗੀ। ਜਿੱਦਣ ਤਿਆਰ ਹੋ ਜਾਂਦੀ ਵੱਛੀ ਤੁਰਨਾ ਔਖਾ ਹੋ ਜਾਂਦਾ, ਐਡਾ ਲੇਵਾ ਲਾਊਗੀ, ਕਿਉਂਕਿ ਹਵਾਨੇ ਦਾ ਮੁੱਢ ਹੀ ਦੱਸਦਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਥਣਾਂ ਦੀ ਸਾਫ ਸੁਥਰੀ ਹੈ। ਬਾਕੀ ਦੁੱਧ ਜਰਸੀਆਂ ਹੋ ਗਈਆਂ, ਸਾਹੀਵਾਲ ਹੋ ਗਈਆਂ, ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ, ਕਿਉਂਕਿ ਮੱਝ ਲੈਂਦੇ ਆ ਤਾਂ ਬਾਹਲੇ ਪੈਸਿਆਂ ਦੀ ਆਉਂਦੀ ਹੈ, ਅੱਧੇ ਪੈਸਿਆਂ 'ਚ ਆ ਜਾਂਦੀ ਹੈ।
ਆਹ ਵੜ ਦੂਜਾ ਸੂਆ, ਬਹੁਤ ਬਰੀਡ ਚੰਗੀ ਆ, ਬਹੁਤ ਜਿੰਨੀ ਕਹਿ ਲਓ ਦੁੱਧ ਵੀ ਦੁੱਧ ਵੀ ਕੱਢੂਗੀ ਬਾ ਵੀ ਹਫ਼ਤੇ ਵਿੱਚ ਸੂਪੂਗੀ, ਪੰਜ ਦਿਨ ਲੈ ਜੇ, ਚਾਰ ਲੈ ਜੇ।
ਠੀਕ ਹੈ ਜੀ। ਹੂੰ ਕਿੰਨੇ ਦਿਨ ਲੈ ਜੂ? ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਇਹਦਾ ਵੀ ਸੋਲਾਂ ਸਤਾਰਾਂ ਕਿਲੋ ਦੱਸਿਆ,
ਜਾਇਜ਼ ਜਿਹਾ ਮੁੱਲ
ਪੰਤਾਲੀ ਹਜ਼ਾਰ ਦੇ ਦਾਂਗੇ।
ਪੰਤਾਲੀ ਦੀ ਕੱਢੀਏ ਬਾਹਰ ਨੂੰ ਦੋਸਤੋ।
ਹਾਂਜੀ, ਥਣ ਮਾੜਾ ਮੋਟਾ, ਚਵਾਈ ਬਹੁਤ ਪੋਲੀ ਤੇ ਚੰਗੀ ਹੈ।
ਠੀਕ ਹੈ ਜੀ,
ਦੇਖਣ ਨੂੰ ਥਣ ਮਾੜਾ ਹੈ ਜ਼ਰੂਰ ਮੋਟਾ, ਬਾਹਲੀ ਚਵਾਈ ਕੰਮ ਦੀ, ਮੂਲੇ ਮੋਟੀ ਬਾਹਲੀ ਪੋਲੀ ਪੋਲੀ,
ਠੀਕ ਹੈ ਜੀ। ਦੋਸਤੋ ਬਾਈ ਜਮੇਰ ਕਹਿੰਦਾ ਚਵਾਈ ਬਾਹਲੀ ਕੰਮ ਦੀ ਹੈ, ਮੋਟਾ ਥਾਣ ਹੈ, ਥਣ ਜ਼ਰੂਰ ਮੋਟਾ ਪਰ ਚਵਾਈ ਇੱਕ ਨੰਬਰ ਹੋਊਗੀ। ਦੁੱਧ ਸੋਲਾਂ ਸਤਾਰਾਂ ਕਿਲੋ ਬਾਈ ਜਮੇਰ ਦੱਸਦਾ ਪਿਆ ਜੂ, ਹਫਤੇ ਦੇ ਅੰਦਰ ਅੰਦਰ ਇਹ ਵੀ ਸੂਪ ਹੋਊਗੀ, ਨਾਗ ਸਾਰੇ ਸੀਲ ਹੈ।
ਬਹੁਤ ਬਰੀਡ ਚੰਗੀ ਹੈ, ਬਹੁਤ ਚੰਗੀ ਸਾਫ ਸੁਥਰੀ ਬਹੁਤ ਆ।
ਮੁੱਲ ਜਾਇਜ਼ ਜਿਹਾ ਦੱਸਦੀ ਹੈ ਬਾਈ ਜਮੇਰ, ਇਹ ਵੀ ਪੰਤਾਲੀ ਦੀ।
ਪੰਤਾਲੀ ਹਜ਼ਾਰ ਦੀ। ਹਾਂਜੀ,
ਦੋਸਤੋ ਪੰਤਾਲੀ ਹਜ਼ਾਰ ਦੀ ਬੱਸ ਜਮੇਰ ਬਾਈ ਕਹਿੰਦਾ ਦੇ ਦੇਣੀ ਆ ਆਪਾਂ, ਮੁੱਲ ਬਿਲਕੁਲ ਜਾਇਜ਼, ਵਹਿੜਾਂ ਵੱਡੀਆਂ। ਬਾਕੀ ਤੁਸੀਂ ਜਦੋਂ ਬਾਈ ਜਮੇਰ ਦੇ ਘਰੇ ਆਓਗੇ, ਆ ਕੇ ਵਹਿੜਾਂ ਵੇਖੋਗੇ, ਤੁਹਾਡੇ ਵੀ ਮਨ ਲੱਗਣਗੀਆਂ। ਹੁਣ ਤੱਕ ਤੁਹਾਨੂੰ ਤਿੰਨ ਨਗ ਵਿਖਾਤੇ ਆ, ਵਾਧੂ ਫੋਟ ਛਾਂਗ ਕਿਸੇ ਦੇ ਭੋਰਾ ਵੀ ਨਹੀਂ, ਤੇ ਗੱਲਾਂ ਵੀ ਬਾਈ ਜਮੇਰ ਨੇ ਚੰਗੀਆਂ ਕੀਤੀਆਂ ਐਨ ਜਮਾਂ ਮਿਣਮੀਆਂ, ਕੋਈ ਵਾਧੂ ਘਾਟੂ ਫਾਲਤੂ ਗੱਲ ਨਹੀਂ ਕੀਤੀ ਕੋਈ। ਵਧੀਆ ਗੱਲ, ਆਪਾਂ ਤਾਂ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ।
ਆਹ ਜਰਸੀ, ਜਰਸੀ ਤਾਜੀ ਸੂਈ ਹੈ।
ਅੱਛਾ ਜੀ,
ਹਾਂ, ਉਹ ਬੈਠਾ ਬੱਚਾ ਇਹਦਾ ਬੱਚਾ।
ਭੱਬੂ ਆ ਮਗਰ।
ਹਾਂਜੀ ਹਾਂਜੀ, ਅੱਜ ਤੀਆ ਦਿਨ ਹੋ ਗਿਆ ਸੂਈ ਨੂੰ, ਦਸ ਗਿਆਰਾਂ ਕਿਲੋ ਬੋਲਾ।
ਠੀਕ ਹੈ, ਹੈਗਾ।
ਹਾਂ, ਚਵਾਈ ਚਵੂਈ ਸੀਲ ਸਾਊ ਵਾਧੂ।
ਕਿੰਨਾ ਕੱਢ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਨੂੰ ਤਾਂ ਸੋਲਾਂ ਸਤਾਰਾਂ ਕਿਲੋ ਕੀ ਬਾਲਾ ਆਰਾਮ ਨਾਲ ਦੇਊ।
ਹੂੰ ਦੋਸਤੋ ਵੈੜ ਇਹ ਵੀ ਵੱਡੀ ਆ, ਜਰਸੀ ਹੈ, ਪਰ ਉਹ ਨਿੱਕੀ ਜੀ ਨਹੀਂ, ਗੋਡੇ ਕੀ ਜਿੱਡੀ ਹਿਮਾਚਲ ਵਾਲੀ ਜਰਸੀ ਨਹੀਂ, ਪੂਰੀ ਵੱਡੀ ਜਰਸੀ ਆ। ਦਸ ਗਿਆਰਾਂ ਕਿਲੋ ਬਾਈ ਕਹਿੰਦਾ ਬੌਲੀ ਹੈਗੀ ਆ, ਪਰਸੋਂ ਦੀ ਸੂਈ ਥੱਲੇ, ਮਗਰ ਮੇਲ ਕਾਫ ਬਛੜਾ, ਥਣ ਪੂਰਾ ਇਹਦਾ ਵੀ ਕੰਮ ਦਾ, ਭਾਵੇਂ ਅਗਲਾ ਹੱਥੀਂ ਚਵਾਈ ਕਰ ਲੇ, ਭਾਵੇਂ ਮਸ਼ੀਨ ਤੇ ਚਵਾਈ ਕਰ ਲੇ। ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦੁੱਧ ਕੱਢ ਜੂ। ਵੀਡੀਓ ਦਸ ਵਜੇ ਬਣਾ ਰਹੇ ਆ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਸ ਹਿਸਾਬ ਨਾਲ ਕਰ ਲਿਓ। ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ, ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਸ਼ਾਮ ਦੇ ਟਾਈਮ ਹਵਾਨਾ ਬੋਲੇ ਨਾਲ ਭਰਿਆ ਆਉਣਾ ਸੀ। ਬਾਕੀ ਸੂਈ ਸਵਾਈ ਆ, ਬਾਈ ਜਮੇਰ ਕਹਿੰਦਾ ਚਾਰ ਟਾਈਮ ਚੋਲਿਓ, ਸੀਲ ਬਹੁਤ ਆ।
ਬਹੁਤ ਸੀਲ ਸੀਲ ਬਹੁਤ ਹੈ, ਚਵਾਈ ਬਹੁਤ ਚੰਗੀ ਹੈ।
ਹੂੰ ਚਵਾਈ ਬਾਈ ਜਮੇਰ ਕਹਿੰਦਾ ਬਹੁਤ ਚੰਗੀ ਆ।
ਹਾਂ,
ਮੁੱਲ ਬਾਈ ਜਮੇਰ ਜਾਇਜ਼ ਜਾਇਜ਼ ਇਹਦਾ ਵੀ ਕਰਦੇ ਪੰਜਾਹ ਦੀ।
ਪੰਜਾਹ ਹਜ਼ਾਰ ਦਾ।
ਇਹ ਜਰਸੀ ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਦੁੱਧ ਬਾਈ ਜਮੇਰ ਕਹਿੰਦਾ ਸੋਲਾਂ ਸਤਾਰਾਂ ਕਿਲੋ ਪਿਆ ਜੂ। ਬਾਕੀ ਜਿਹੜੀ ਪਰਸੋਂ ਦੀ ਸੂਈ ਦਸ ਗਿਆਰਾਂ ਕਿਲੋ ਕੰਡੇ ਵਾਲੀ ਬੌਲੀ ਚਵਾਈ ਜਾਂਦੀ ਆ, ਦਸ ਗਿਆਰਾਂ ਕਿਲੋ ਕੰਡੇ ਵਾਲੀ ਬੌਲੀ ਚਵਾਈ ਜਾਂਦੀ, ਉਸ ਹਿਸਾਬ ਨਾਲ ਸੋਲਾਂ ਸਤਾਰਾਂ ਕਿਲੋ ਚਵਾਉਣ ਦਾ ਹੱਕ ਵੀ ਬਣਦਾ।
ਇਹ ਬਾਈ ਚਾਰ ਦੰਦ ਆ।
ਚੌਗੀ,
ਹਾਂਜੀ, ਬਲੂਨ ਵੈੜ ਆ, ਪਰਸੋਂ ਹੀ ਇਹ ਸੂਈ ਆ, ਇਕੱਠੀਆਂ ਸੂਈਆਂ।
ਠੀਕ ਹੈ। ਉਹ ਵੀ ਪਰਸੋਂ, ਇਹ ਵੀ ਪਰਸੋਂ,
ਦੁੱਧ ਦੇ ਥੱਲੇ ਤੁਲਮਾ ਬਾਰਾਂ ਕਿਲੋ ਅੱਜ।
ਤੁਲਮਾ ਬਾਰਾਂ ਕਿਲੋ।
ਹਾਂ ਜੀ, ਬਹੁਤ ਸੀਲ ਸਾਊ ਚੰਗੀ, ਬਹੁਤ ਵੱਡੇ ਦਿਨ ਚੋਈ ਅੱਜ ਤਾਂ ਇਹ।
ਠੀਕ ਹੈ ਜੀ। ਬਾਰਾਂ ਕਿਲੋ ਬਾਈ ਕਹਿੰਦਾ ਤੁਲਮਾ ਦੁੱਧ, ਤੁਲਮਾ ਮੀਂਹ ਜੋਖਣ ਵਾਲਾ ਕੰਡੇ ਤੇ ਜਿਹੜਾ ਛੋਟਾ ਜਿਹਾ ਚੈਨ ਵਾਲਾ ਕੰਡਾ ਆਉਂਦਾ ਨਾ, ਉਹ ਆਉਣ ਲੱਗੇ ਜੇਬ 'ਚ ਪਾ ਲਿਆਓ, ਜੇ ਆਪਦੇ ਕੋਲੇ ਨਾ ਹੋਇਆ ਕਿਸੇ ਭੈਣ ਭਰਾ ਦਾ ਫੜ ਲਿਆਓ। ਬਾਰਾਂ ਕਿਲੋ ਬਾਈ ਜਮੇਰ ਕਹਿੰਦਾ ਤੁਲਮਾ ਦੁੱਧ ਹੈ। ਕਿੰਨਾ ਕੱਢ ਜੂ ਬਾਈ ਜਮੇਰ?
ਯਾਰ ਠਕਮਾ ਲੇਵਾ ਬੜਾ, ਚਵਾਈ ਚੂ ਚੰਗੀ ਆ।
ਹੂੰ
ਦੁੱਧ ਇਹਨੂੰ ਸੋਲਾਂ ਸਤਾਰਾਂ ਕਿਲੋ ਦੇਊਗੀ
ਜਾਇਜ਼ ਜਿਹਾ ਮੁੱਲ ਕਰ ਦਈਏ ਫਿਰ ਇਹਦਾ।
ਤੇ ਸਾਹੀਵਾਲ ਚ ਪੈਂਦੀ ਇਹ, ਪੰਤਾਲੀ ਦੀ ਇਹ ਦੇ ਦਿਆਂਗੇ।
ਹੂੰ ਪੰਤਾਲੀ ਦੀ।
ਹਾਂਜੀ,
ਵਾਹ ਜੀ ਵਾਹ, ਪੰਤਾਲੀ ਹਜ਼ਾਰ ਦੀ ਬਾਈ ਜਮੇਰ ਪੁੱਠਾ ਜਿਹਾ ਹੱਥ ਮਾਰ ਕੇ ਕਹਿੰਦਾ ਦੇ ਦੇਣੀ ਆ। ਐਡੀ ਵਹਿੜ ਚੁਤਾਲੀ ਪੰਤਾਲੀ ਹਜ਼ਾਰ ਦੀ, ਕੋਈ ਤਾਜੀ ਸੂਈ ਬਾਰਾਂ ਕਿਲੋ ਬੌਲੀ ਹੋਵੇ, ਸੋਲਾਂ ਸਤਾਰਾਂ ਕਿਲੋ ਦੁੱਧ ਚਵਾਉਣ ਦੀ ਕਪੈਸਿਟੀ ਹੋਵੇ, ਦਿੰਦਾ ਨਹੀਂ ਕੋਈ ਵਹਿੜ। ਕੋਈ ਪੰਜ ਸੱਤ ਸੂਏ ਦੁੱਧ ਦੇ ਕਰਮ ਵਾਲੀ ਵਧੀਆ ਪਿਆਊਗੀ, ਕਿਉਂਕਿ ਨਵਾਂ ਹਾਣਾ, ਪਹਿਲਾ ਸੂਆ, ਚਾਰ ਦੰਦ, ਚੌਗੀ ਵੱਛੀ।
ਆਹ ਬੱਚਾ ਬੈਠਾ ਇਹਦਾ,
ਇੱਧਰ ਬੱਚਾ ਬੈਠਾ, ਆਹ ਬੱਚਾ ਇਹਦਾ।
ਪਹਿਲਾ ਦੂਜੇ ਪਾਸੇ।
ਹੂੰ ਸਹੀ ਹੈ ਜੀ। ਚਾਲੀ ਤੇ ਪੰਜ, ਪੰਤਾਲੀ ਹਜ਼ਾਰ ਦੀ ਬਾਈ ਜਮੇਰ ਕਹਿੰਦਾ ਦੇ ਦੇਣੀ ਆ। ਭਾਵੇਂ ਦੋ ਟਾਈਮ ਚੋਲਿਓ ਦੁੱਧ, ਤਿੰਨ ਟਾਈਮ ਚੋਲਿਓ, ਦਸ ਕਿਲੋ ਖੁੱਲਾ ਬੋਲ ਆ, ਬਾਰਾਂ ਕਿਲੋ, ਬਾਰਾਂ ਕਿਲੋ ਸੌਰੀ, ਖੁੱਲਾ ਬੋਲਾ ਤਿਆਰ ਹੈ। ਮੁੱਲ ਸਿਰਫ ਪੰਤਾਲੀ ਹਜ਼ਾਰ, ਸੋਲਾਂ ਸਤਾਰਾਂ ਕਿਲੋ ਦੁੱਧ ਪਿਆਜੂ। ਇਹ ਅੱਜ ਦੀ ਵੀਡੀਓ ਦੇ ਵਿੱਚ ਬਾਈ ਜਮੇਰ ਦੀਆਂ ਪੰਜ ਵਹਿੜਾਂ, ਪੰਜੇ ਵੱਡੀਆਂ, ਮੁੱਲ ਪੰਜਾਂ ਦੇ ਜਮਾਂ ਜਾਇਜ਼। ਦੋ ਤਾਜ਼ੀਆਂ ਸੂਈਆਂ ਸਵਾਈਆਂ, ਤਿੰਨ ਸੂਣ ਵਾਲੀਆਂ, ਸੂਣ ਨੂੰ ਤਿਆਰ ਹੀ ਮੰਨੋ ਤੁਸੀਂ। ਕੋਈ ਦਿਹਾੜੀ ਡੰਗ ਪਸ਼ੂ ਪਹਿਲਾਂ ਵੀ ਸੂ ਸਕਦਾ। ਫੋਨ ਨੰਬਰ ਸਕਰੀਨ ਤੇ ਆ। ਮੈਨੂੰ ਤਾਂ ਲੱਗਦਾ ਨਹੀਂ ਇਦੂ ਘੱਟ ਮੁੱਲ 'ਚ ਤੁਹਾਨੂੰ ਕੋਈ ਭੈਣ ਭਰਾ ਵਹਿੜਾਂ ਦੇ ਦੂ। ਸਾਰੀਆਂ ਪੰਜਾਹ ਹਜ਼ਾਰ ਤੋਂ ਲਗਭਗ ਥੱਲੇ ਹੀ ਆ ਤੇ ਦੁੱਧ ਸਾਰੀਆਂ ਹੀ ਚੰਗੇ ਵਾਲੀਆਂ। ਬਾਕੀ ਫੋਨ ਨੰਬਰ ਸਕਰੀਨ ਤੇ ਆ, ਬਾਈ ਜਮੇਰ ਨਾਲ ਫੋਨ ਤੇ ਗੱਲਬਾਤ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।